ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਫਿਰ ਸ਼ੁਰੂਆਤ ਕਰੀਏ ਅੱਜ ਦੇ ਬਲੌਗ ਦੀ, ਅੱਜ ਦੇ ਦਿਨ ਦੀ। ਤੇ ਟਾਈਮ ਤਕਰੀਬਨ ਸਾਢੇ ਨੌਂ ਦਾ ਹੋ ਚੁੱਕਿਆ, ਕਿਉਂਕਿ ਬੱਚਿਆਂ ਨੂੰ ਅੱਜ ਲੇਬਰ ਡੇ ਤੇ ਸੀਗੀ ਛੁੱਟੀ, ਤਾਂ ਕਰਕੇ ਫਿਰ ਆਪਾਂ ਲੇਟ ਉੱਠੇ ਤੇ ਥੋੜਾ ਕੰਮ ਕਾਰ ਕਰਦੇ ਬਸ ਲੇਟ ਹੋ ਗਏ। ਔਰ ਸੋ ਚਲੋ ਜੀ, ਬੱਚੇ ਵੀ ਰੈਡੀ ਨੇ ਤੇ ਮੈਂ ਵੀ ਰੈਡੀ। ਔਰ ਅੱਜ ਮੈਂ ਪਾਇਆ ਨਿਊ ਸੂਟ ਤੇ ਦਿਖਾਉਣੀ ਆ ਤੁਹਾਨੂੰ ਇਹਦੀ ਫੁੱਲ ਲੁੱਕ। ਔਰ ਅੱਜ ਆਪਣੀ ਸਲਾਹ ਬਣ ਰਹੀ ਆ ਨਰਾਇਣਗੜ੍ਹ ਨੂੰ ਜਾਣ ਦੀ, ਪਿੰਡ ਨੂੰ ਜਾਣ ਦੀ, ਤੇ ਬਾਕੀ ਦੇਖਦੇ ਆ ਨੀਚੇ ਜਾ ਕੇ ਕਿੱਦਾਂ ਸਲਾਹ ਬਣਦੀ ਆ। ਮੇਰਾ ਇੱਕ ਮਨ ਕਰਦਾ ਕਿ ਮੈਂ ਜਾ ਆਵਾਂ, ਇੱਕ ਮਨ ਕਰਦਾ ਰਹਿਣ ਦੇਵਾਂ, ਰੈਸਟ ਕਰਾਂ ਘਰੇ, ਐਵੇਂ ਬਿਫਤਾ ਹੀ ਆ। ਬਾਕੀ ਚਲੋ ਦੇਖਦੇ ਆ ਨੀਚੇ ਜਾ ਕੇ ਕੀ ਸਲਾਹ ਬਣਦੀ ਆ। ਇਹ ਹੈਗਾ ਮੇਰਾ ਨਿਊ ਸੂਟ ਤੇ ਫਰੋਕ ਸੂਟ ਹੈ ਇਹ, ਨਾਲ ਜਾਰਜੱਟ ਦਾ ਹੀ ਇਹਦੇ ਹੈਗਾ ਆ ਪਲਾਜ਼ੋ, ਫਰੋਕ ਨਾਲ ਪਲਾਜ਼ੋ ਹੈ ਤੇ ਪਿੰਕ ਕਲਰ ਦਾ ਦੁਪੱਟਾ। ਔਰ ਨੈਕ ਦੇ ਉੱਪਰ ਵੀ ਇਹਦੇ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਬਟਨਸ ਲਗਾ ਕੇ। ਤੇ ਇਹ ਮੈਂ ਲਿਆ ਸੀ ਪੰਜਾਬ ਕਲੈਕਸ਼ਨ ਵਾਲਿਆਂ ਦੇ। ਔਰ ਇਹਦੇ ਉੱਪਰ ਮਤਲਬ ਫਰੋਕ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ ਇਦਾਂ ਦਾ। ਔਰ ਨਾਲ ਹੀ ਆਪਾਂ ਪਾ ਲਈ ਮੈਚਿੰਗ ਜੁੱਤੀ ਤੇ ਹੁਣ ਆਪਾਂ ਰੈਡੀ। ਚਲੋ ਜੀ, ਫਿਰ ਚੱਲੀਏ ਨੀਚੇ।
ਗੱਡੀ ਕੱਢਣ ਜਾ ਰਹੀ ਹੈ ਉਧਰ, ਮੰਮਾ ਗੱਡੀ ਕੱਢ ਰਹੇ ਨੇ, ਪਾਪਾ ਕਢਵਾ ਰਹੇ ਨੇ। ਉਧਰ ਦੇਖੋ ਆਰਟੀਗਾ ਗੱਡੀ ਆ ਗਈ, ਆ ਗਈ ਕਹਿੰਦੇ।
ਹੁਣ ਕੀ ਹਾਵੜਾ ਬੋਲ ਕੇ
ਚੁੱਪ ਬੋਕ ਚੁੱਪ ਬੋਲੀ ਜੀ ਮਾੜਾ ਜਿਹਾ।
ਲਓ ਵੀ ਚੱਲੇ, ਅੱਜ ਪਾ ਲਿਆ ਆਰਟੀਕਾ ਨੂੰ ਹੱਥ ਜਿਗਰਾ ਜਿਹਾ ਕਰਕੇ। ਰਾਤ ਦੀ ਮੈਨੂੰ ਨੀਂਦ ਵੀ ਨਹੀਂ ਆਈ ਹੈਗੀ, ਅੱਜ ਮੈਨੂੰ ਰੋਟੀ ਦੀ ਭੁੱਖ ਵੀ ਘੱਟ ਲੱਗੀ ਆਈ ਟੈਨਸ਼ਨ 'ਚ, ਤੇ ਚਾਹ ਵੀ ਨਹੀਂ ਮੇਰਾ ਦਿਲ ਕੀਤਾ। ਅੱਜ ਮੈਂ ਪਹਿਲੀ ਵਾਰ ਚਾਹ ਛੱਡੀ ਆ।
ਹਾਂ ਹਾਂ ਕੀਤੀ ਤੁਸੀਂ ਮਹਾਰਾਜ।
ਮੇਰਾ ਜੀ ਨਹੀਂ ਕਰਦਾ ਸੀਗਾ ਲੈ ਕੇ ਪਹਿਲਾਂ ਮੈਂ ਗੱਡੀ ਰੋਕ ਕੇ ਚਪੇੜਾ ਸਿੱਧਾ ਫਿਰ।
ਚਲੋ। ਲਓ ਜੀ, ਚੜ ਗਏ ਅਸੀਂ ਰੋਡ ਤੇ।
ਜਾਂਦੀ ਆ ਚੌਥੇ ਗੇਅਰ 'ਚ।
ਹੂੰ ਗੱਡੀ ਦਾ ਹੂੰ।
ਲੈ ਕੇ ਸਾਈਂ ਜੀ ਦਾ ਨਾਂ ਲੈ ਕੇ ਗੱਡੀ ਦੇ ਵਿੱਚ ਹੁਣ ਬੇੜੇ ਪਾਰ।
ਸੈਂਪੀ ਦੀ ਗੱਡੀ ਬੋਲੋ ਬਈ।
ਲਓ, ਪਹੁੰਚ ਗਏ ਆਪਾਂ ਪੈਲ। ਬਸ ਆਪਣੀ ਮੰਜ਼ਿਲ ਥੋੜੀ ਜਿਹੀ ਦੂਰ ਰਹਿ ਗਈ।
ਗੱਡੀ ਚਲਾਓ, ਪਿਆਰ ਨਾਲ ਚਲਾਓ, ਕਾਹਲੀ ਨਾ ਕਰੋ, ਬਸ ਮੇਨ ਮੇਨ ਗੱਲਾਂ ਦਾ ਧਿਆਨ ਰੱਖ ਕੇ ਚਲਾਓ। ਜੇ ਸਾਹਮਣੇ ਵਾਲੇ ਨੂੰ ਕਾਹਲੀ ਆ ਤਾਂ ਆਪ ਸਾਈਡ ਤੇ ਲਾ ਲਓ, ਸਾਹਮਣੇ ਵਾਲੇ ਨੂੰ ਨਿਕਲਣ ਦਿਓ, ਬਸ ਫੇਰ ਤੁਸੀਂ ਸੇਫ ਹੋ। ਜਿਵੇਂ ਇੰਦਰ ਜੀ ਕਹਿੰਦੇ ਹੁੰਦੇ ਨੇ ਵੀ ਬਸ ਇਹ ਸਮਝਣਾ ਵੀ ਬਾਕੀ ਸਾਰੇ ਕਮਲੇ ਨੇ, ਮੈਂ ਸਿਆਣਾ, ਮੈਂ ਸਿਆਣਾ ਤੇ ਮੈਂ ਆਪ ਵੀ ਬਚਣਾ, ਸਾਹਮਣੇ ਵਾਲੇ ਨੂੰ ਵੀ ਬਚਾਉਣਾ।
ਓਕੇ। ਲੈ ਵੀ।
ਲਓ ਜੀ, ਆਖਿਰਕਾਰ ਪਹੁੰਚ ਹੀ ਗਏ ਆਪਾਂ। ਇਹ ਆ ਗਿਆ ਪਿੰਡ ਨਰੈਣਗੜ੍ਹ, ਪਰਲੀ ਸਾਈਡ ਹੈਗਾ ਆਪਣਾ ਘਰ। ਟਰਾਲੀਆਂ ਪਾਰ ਕਰਦੇ, ਬੱਟੇ ਪਾਰ ਕਰਦੇ, ਬੱਟਿਆਂ ਵਾਲਾ ਰਸਤਾ ਬਹੁਤ ਲੰਬਾ ਸੀਗਾ, ਤਾਂ ਕਰਕੇ ਸਾਨੂੰ ਟਾਈਮ ਲੱਗ ਗਿਆ ਥੋੜਾ ਜਿਹਾ। ਨਹੀਂ ਅਸੀਂ ਅੱਧਾ ਘੰਟਾ ਪਹਿਲਾਂ ਆ ਜਾਣਾ ਸੀਗਾ, ਕਿਉਂਕਿ ਬੱਟਿਆਂ ਦੇ ਉੱਪਰ ਤੁਹਾਨੂੰ ਪਤਾ ਫਿਰ ਗੱਡੀ ਹੌਲੀ ਚੱਲਦੀ ਹੈ।
ਚੱਲ ਬੋਲ ਹੁਣ।
ਲਓ ਜੀ, ਪਹੁੰਚ ਗਏ ਆਪਾਂ ਘਰ। ਫਾਈਨਲੀ ਅਸੀਂ ਆਪਣੀ ਮੰਜ਼ਿਲ ਕਲੀਅਰ ਕਰ ਲਈ।
ਟੀਟੀ ਮਾਰ।
ਗੱਡੀ ਲਾ ਲਈਏ ਸੈੱਟ ਕਰਕੇ, ਟੀਟੀ ਮਾਰਦੀ ਨਾ ਰਹਿ ਜੀ। ਤੇ ਟਾਈਮ ਹੋ ਗਿਆ ਪੌਣੇ ਦੋ ਦਾ, ਗੱਲਾਂ ਬਾਤਾਂ ਕਰਦੇ ਤੇ ਹੁਣ ਅਸੀਂ ਵੇਟ ਕਰ ਰਹੇ ਹਾਂ ਗੁਰਪ੍ਰੀਤ ਦੀ। ਪਕੌੜੇ ਲੈ ਕੇ ਆਊਗੀ, ਚਾਹ ਬਣਾ ਕੇ ਦਊਗੀ, ਫਿਰ ਅਸੀਂ ਪੀਵਾਂਗੇ। ਚਾਹ ਸਾਨੂੰ ਉਹ ਬਣਾ ਕੇ ਦਊਗੀ। ਮੈਂ ਉਹਨੂੰ ਕਿਹਾ ਸੀ ਵੀ ਚੱਲ ਤੂੰ ਸਾਡੇ ਨਾਲ ਹੀ ਚੱਲ ਘਰ ਨੂੰ, ਪਰ ਉਹ ਟਲਦੀ ਸੀ, ਪਰ ਕਿੱਥੇ, ਚਾਹ ਤਾਂ ਉਹਨੂੰ ਬਣਾਉਣੀ ਪੈਣੀ ਆ। ਆਪਾਂ ਫੇਰ ਫੋਨ ਕਰਤਾ ਵੀ ਨਹੀਂ ਤੂੰ ਆ ਜਾ, ਤੇ ਫਿਰ ਉਹ ਕਹੀ ਚਲੋ ਮੈਂ ਦੋ ਕੁ ਵਜੇ ਨੂੰ ਆਉਣੀ ਆ ਪਕੌੜੇ ਪਕੂੜੇ ਜੇ ਲੈ ਕੇ, ਫਿਰ ਚਾਹ ਪੀਨੇ ਆ। ਹੁਣ ਅਸੀਂ ਜੂਸ ਪੀ ਲਿਆ, ਗੱਲਾਂ ਬਾਤਾਂ ਮਾਰਦੇ ਆ ਤੇ ਬੱਚੇ ਬਾਹਰ ਟੀਵੀ ਦੇਖਣ ਲੱਗ ਗਏ ਨੇ। ਫਿਰ ਦੇਖਦੇ ਆ ਗੁਰਪ੍ਰੀਤ ਨੂੰ ਲੈ ਕੇ ਆਉਨੇ ਆ। ਗੁਰਪ੍ਰੀਤ ਨੇ ਤਾਂ ਕਹਿੰਦੇ ਨਾ ਪੱਤ ਨਾ ਹੈ
ਪੂਣੀਆਂ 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 ਨਾ ਪੱਟ ਨਾ ਗੁਰਪ੍ਰੀਤ ਨਾ ਪਕੌੜੇ।
ਨਾ ਪੱਤ ਨਾ ਪੂਣੀਆਂ, ਗੁਰਪ੍ਰੀਤ ਨੇ ਤਾਂ ਉਹ ਕੰਮ ਕਰਤਾ, ਨਾ ਗੁਰਪ੍ਰੀਤ ਪਹੁੰਚੀ ਨਾ ਪਕੌੜੇ ਪਹੁੰਚੇ। ਇਸ ਲਈ ਮੰਮੀ ਹੁਣ ਆਪੇ ਉੱਠ ਕੇ ਚਾਹ ਬਣਾਉਣ ਲੱਗੀ ਆ, ਕਹੀਂ ਚਾਹ ਤਾਂ ਦਵਾਂ ਤੁਹਾਨੂੰ। ਤੇ ਮੈਂ ਗੁਰਪ੍ਰੀਤ ਨੂੰ ਫੋਨ ਕੀਤਾ, ਉਹ ਕਹੀਂ ਜਿੱਲੇ ਜੀ ਬਹੁਤ ਨੇ, ਕਹੀਂ ਜੋਤਾ ਉਹਨੇ ਕਹਿੰਦੀ ਅੰਦਰ ਵੜਿਆ ਚਟਣੀ ਲੈਣ ਲਈ, ਉਹਨੇ ਟਾਈਮ ਲਾਤਾ। ਹੁਣ ਉਹ ਚਟਣੀ ਲੈ ਕੇ ਆਇਆ, ਕਹਿੰਦੀ ਹੁਣ ਮਸਾਂ ਹੀ ਪੈਕ ਕਰਦਾ। ਮੈਂ ਕਿਹਾ ਤੂੰ ਉਹਦੇ ਹੱਥ ਚੋਂ ਫੜ ਕੇ ਆਪ ਪੈਕ ਕਰ ਲਿਆ। ਤੇ ਚਲੋ ਕੋਈ ਨਹੀਂ, ਹੁਣ ਉਹਨੂੰ ਲੈ ਕੇ ਆਉਨੇ ਆ ਆਪਾਂ ਤੇ ਫੇਰ ਦੇਖਦੇ ਆ। ਬਾਹਰ ਹਵਾ ਬਹੁਤ ਸੋਹਣੀ ਚੱਲਦੀ ਆ। ਵੈਸੇ ਹੁਣ ਠੰਡ ਹੋ ਗਈ, ਕਿਸੇ ਨਾ ਕਿਸੇ ਪਾਸੇ ਨਾ ਥੋੜੀ ਬਹੁਤੀ ਬਰਫ਼ ਪਈ ਆ, ਤਾਂ ਕਰਕੇ ਥੋੜੀ ਥੋੜੀ ਮਤਲਬ ਠੰਡ ਜੀ ਲੱਗਦੀ ਆ। ਮੈਂ ਸਵੇਰੇ ਕਿਹਾ ਕਿਤੇ ਮੈਨੂੰ ਫੀਵਰ ਆ, ਮੈਂ ਕਿਹਾ ਵੀ ਫੀਵਰ ਜਾਂ ਮੈਨੂੰ ਲੱਗਦਾ ਤਾਂ ਹੈ ਨਹੀਂ, ਪਰ ਠੰਡ ਕਿਉਂ ਲੱਗਦੀ ਆ। ਤੇ ਬੱਚਿਆਂ ਨੇ ਚੀਕੂ ਖਾ ਲਏ ਤੋੜ ਕੇ, ਆਲੂ ਬੁਖਾਰੇ ਖਾ ਲਏ। ਆਪਾਂ ਵੀ ਜਾਂਦੇ ਹੋਏ ਚੀਕੂ ਲੈ ਕੇ ਜਾ, ਮੰਮੀ ਕਹਿੰਦੀ ਬਹੁਤ ਲੱਗੇ ਹੋਏ ਨੇ ਤੇ ਲੈ ਜੀ ਤੂੰ ਜਾਂਦੀ ਹੋਈ, ਤੇ ਆਪਾਂ ਵੀ ਲੈ ਕੇ ਚੱਲਾਂਗੇ। ਇੱਧਰ ਫੋਨ ਚੱਲ ਰਿਹਾ, ਬਾਹਰ ਟੀਵੀ ਚੱਲ ਰਿਹਾ, ਬਸ ਆਹ ਕੰਮ ਆ ਨਾਨਕੀ ਆ ਕੇ। ਸੌ ਜਾ ਹੁਣ, ਫੋਨ ਰੱਖ ਦੇ। ਓ ਜਵਨ, ਫੋਨ ਰੱਖ ਦੇ।
ਪਾਪਾ ਨੂੰ ਦਿਖਾਉਂਗੀ ਵੀਡੀਓ ਵੀ ਇੱਧਰ ਫੋਨ, ਉਧਰ ਟੀਵੀ। ਰੱਖ ਦੇ ਹੁਣ। ਵੀ ਆਪਾਂ ਲੈਣ ਆਏ ਆ ਗੁਰਪ੍ਰੀਤ ਨੂੰ ਤੇ ਆਪਾਂ ਖੜ ਗਏ ਹਾਂ ਜਿੱਥੇ ਉਹਨੇ ਆਪਾਂ ਨੂੰ ਬੁਲਾਇਆ ਸੀ, ਬਟ ਉਹ ਹਜੇ ਤੱਕ ਆਈ ਨਹੀਂ ਹੈਗੀ। ਬਸ ਆਉਣ ਵਾਲੀ ਹੋਏਗੀ, ਵੇਟ ਕਰਦੇ ਆ। ਲੈ ਕੇ ਗੁਰਪ੍ਰੀਤ ਨੂੰ ਚੱਲੀਏ ਘਰ ਤੇ ਭੁੱਖ ਲੱਗੀ ਆ, ਖਾਈਏ ਪਕੌੜੇ ਚਾਹ ਦੇ ਨਾਲ। ਇਹ ਆਪਾਂ ਖੜੇ ਆ ਗੁਰਦੁਆਰਾ ਸ਼੍ਰੀ ਬੋਹੜ ਸਾਹਿਬ ਤੇ ਇੱਧਰੋਂ ਦੀ ਆਉਣਾ ਗੁਰਪ੍ਰੀਤ ਨੇ। ਹੁਣ ਦੇਖਦੇ ਆ ਕਿੰਨੇ ਟਾਈਮ ਤੱਕ ਆਉਂਦੀ ਆ। ਇੰਨਾ ਟਾਈਮ ਲੱਗਣਾ ਤਾਂ ਚਾਹੀਦਾ ਨਹੀਂ ਸੀ ਵੈਸੇ, ਜੇ ਮੈਂ ਸਕੂਟਰੀ ਚਲਾਉਂਦੀ ਹੁੰਦੀ ਮੈਂ ਇੰਨਾ ਟਾਈਮ ਲਾਉਣਾ ਨਹੀਂ ਸੀ, ਕਿਉਂਕਿ ਇੱਥੋਂ ਗਾਹਾਂ ਰੋਡ ਕੋਲ ਹੀ ਹੈ। ਇਹ ਉਹ ਗੁਰਦੁਆਰਾ ਜਿੱਥੇ ਆਪਾਂ ਪਾਠ ਕਰਾਇਆ ਸੀਗਾ ਤੇ ਇੱਥੇ ਆਏ ਵੀ ਸੀ ਆਪਾਂ। ਬਹੁਤ ਖੇਡਦੇ ਰਹੇ ਹਾਂ ਕੀ ਬਰੋਟੇ ਦੇ ਹੇਠਾਂ ਸੀ ਤਿੰਨੋਂ ਭੈਣ ਭਰਾ। ਬਹੁਤ ਯਾਦਾਂ ਨੇ ਸਾਡੀਆਂ ਇਸ ਬਰੋਟੇ ਦੇ ਨਾਲ, ਇਸ ਗੁਰਦੁਆਰਾ ਸਾਹਿਬ ਦੇ ਨਾਲ।
ਪੱਤਰ ਟੁੱਟਣੀ ਆ।
ਲਓ ਵੀ ਆ ਗਏ ਪਕੌੜੇ, ਪਹੁੰਚ ਗਈ ਆਖਰਕਾਰ ਇਹ।
ਮੇਰੇ ਕੋ ਛੋਟੀ ਪਲੇਟ ਲਿਆ ਕੇ ਦੇ।
ਚਲੋ ਵੀ ਪੀਏ ਚਾਹ, ਖਾਈਏ ਪਕੌੜੇ ਤੇ ਫਿਰ ਟਾਈਮ ਜੇ ਨਾਲ ਤੁਰੀਏ।
ਮੈਂ ਕਿਹਾ ਬੈਠ ਉੱਤੇ ਖਾ ਲਾ।
ਸਾਢੇ ਕੁ ਚਾਰ ਨੂੰ ਪੌਣੇ ਪੰਜ ਹੋ ਗਏ। ਚੱਲੀਏ ਆਪਾਂ ਵਾਪਸ ਘਰਾਂ ਨੂੰ ਧੀਰੇ ਧੀਰੇ ਸੇ। ਚਲੋ ਵੀ ਚਲੋ,
ਉਧਰ ਛੱਡੋ ਉਹਨੂੰ ਕੁੱਤੀਆਂ ਕੋਲੇ ਛੱਡ ਕੇ ਆ।
ਦੇਖ ਕੇ ਇੱਥੋਂ ਆਜੋ ਆਜੋ ਆਜੋ। ਕਿੰਨੀ ਸੋਹਣੀ ਲੱਗਦੀ ਹੈ ਛੋਟੀ ਜੀ। ਜਾਂਦੇ ਜਾਂਦੇ ਚੀਕੂ ਤੋੜ ਲਏ ਆਪਾਂ ਨੇ। ਮੰਮੀ ਕਹਿੰਦੀ ਬਹੁਤ ਮਿੱਠੇ ਨੇ, ਲੱਗੇ ਹੋਏ ਨੇ ਬਹੁਤ ਜ਼ਿਆਦਾ।
ਹਾਂ, ਮੈਂ ਦੋ ਤਿੰਨ ਖਾਧੇ ਨੇ ਪਹਿਲਾਂ।
ਖਾਦੇ ਨੇ ਤੇ ਲਿਫਾਫੇ 'ਚ ਪਾ ਲਏ।
ਹਾਂ, ਬਹੁਤ ਮਿੱਠੇ ਸੀ।
ਇੱਧਰ ਆਲੂ ਬੁਖਾਰੇ ਲੱਗੇ ਹੋਏ ਨੇ, ਇਹ ਜਦ ਪੱਕਣਗੇ ਫਿਰ ਦੁਬਾਰਾ ਖਾਣ ਆਉਣਾ ਪੈਣਾ। ਆ ਦੇਖ ਲੈ ਹੈਂ, ਹਾਂ ਉਹਦੇ ਲੱਗੇ ਹੋਏ ਨੇ।
ਅੰਗੂਰ ਦੇਖੋ ਉਹਦੇ ਕਿੰਨੇ
ਫਿਰ ਅੰਗੂਰਾਂ ਨੂੰ ਲਾਵਾਂਗੇ ਇੱਕ ਵਾਰ ਝੱਟ। ਚਲੋ ਵੀ ਚੱਲੀਏ। ਆ
ਉਹ ਤਾਂ ਗਾਣੇ ਲੈ ਗਏ ਬਥੇਰੇ ਹੁਣ।
ਹਾਂ, ਉੱਪਰ ਉੱਪਰ ਰਹਿ ਗਏ ਬਸ, ਹੋਰ ਕੀ।
ਉੱਪਰ ਦਿਖਾ ਦੇ ਕਿੰਨੇ ਸੋਹਣੇ।
ਹਾਂ, ਉਹਦੇ ਲੱਗੇ ਹੋਏ ਉੱਪਰ
ਇੱਕ ਦਿਨ ਦੋ ਤਿੰਨ ਤਿੰਨ ਪਾਸ ਲਿਆ ਸੁੱਟੀ ਜਿੰਦਰ ਤੇ ਨੇਰੀ ਜੀ ਆਈ ਆ।
ਹੈ। ਚਲੋ
ਟਰੱਕ ਵਾਲਾ ਗਿਆ।
ਗੱਡੀ ਜਾਂਦੀ ਆ ਛਲਾਂਗਾ ਮਾਰਦੀ।
ਬੋਲਣਾ ਕੁਛ
ਹੈ ਕੀ ਬੋਲਣਾ, ਬਸ ਰੋੜੋ ਰੋੜ ਜਾਈ ਜਾਂਦੇ ਆ। ਤੰਦਰੁਸਤੀ ਬਖਸ਼ੀ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਬਾਬਾ ਜੀ।
ਚੱਲੀ ਨੀ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਵਾਹਿਗੁਰੂ ਮਹਾਰਾਜ, ਸੱਚੇ ਵਾਹਿਗੁਰੂ ਮਹਾਰਾਜ।
ਬਖਸ਼ੀ ਮਾਲਕਾ, ਵਾਹਿਗੁਰੂ।
ਤੇ ਟਾਈਮ ਹੋ ਗਿਆ ਸਾਢੇ ਨੌਂ ਦਾ ਤੇ ਚਲੋ ਜੀ, ਹੁਣ ਤਾਂ ਨੀਂਦ ਆਉਣ ਲੱਗ ਗਈ। ਗੱਡੀ ਚਲਾ ਕੇ ਅੱਜ ਵਾਕਈ ਥੱਕ ਗਏ। ਹੁਣ ਪਤਾ ਚੱਲਦਾ ਕਿ ਡਰਾਈਵਿੰਗ ਕਰਨੀ ਵੀ ਸੌਖੀ ਨਹੀਂ ਹੈਗੀ। ਸੋ ਚਲੋ ਜੀ, ਆਪਾਂ ਵੀ ਕਰੀਏ ਰੈਸਟ, ਕਿਉਂਕਿ ਮਾਰਨਿੰਗ ਬੱਚਿਆਂ ਨੇ ਫੇਰ ਜਲਦੀ ਉੱਠਣਾ ਹੈ ਤੇ ਸਕੂਲ ਜਾਣਾ। ਔਰ ਛੁੱਟੀ ਬਸ ਇਦਾਂ ਹੀ ਲੰਘ ਗਈ, ਬੱਚੇ ਸੌਂ ਗਏ। ਪੰਜ ਮਿੰਟ ਲਾਉਂਦੇ ਨੇ ਫਿਰ ਇਹ ਸੌਣ ਨੂੰ ਤਾਂ। ਸੋ ਚਲੋ ਜੀ, ਅੱਜ ਦੀ ਵੀਡੀਓ ਦੀ ਇੱਥੇ ਕਰਦੇ ਹਾਂ ਐਂਡਿੰਗ ਤੇ ਮਿਲਦੇ ਹਾਂ ਫਿਰ ਕੱਲ ਨਵੀਂ ਵੀਡੀਓ ਦੇ ਵਿੱਚ। ਦੇਖਦੇ ਹਾਂ ਕੱਲ ਆਪਾਂ ਕੀ ਕਰਦੇ ਹਾਂ, ਕੀ ਸ਼ਡਿਊਲ ਬਣਾਉਂਦੇ ਹਾਂ ਮਾਰਨਿੰਗ ਉੱਠ ਕੇ। ਸੋ ਜਦ ਤੱਕ ਲਈ ਟੇਕ ਕੇਅਰ, ਗੁੱਡ ਨਾਈਟ।